ਪੂਰਾ ਪੰਜਾਬ ਹੈਰਾਨ ਹੈ ਕਿ ਇਹ ਚੱਲ ਕੀ ਰਿਹਾ ਹੈ। ਹੁਣ ਅੱਜ ਫੇਰ ਭਗਵੰਤ ਮਾਨ ਸਰਕਾਰ ਨੇ ਸੱਦਾ ਪੱਤਰ ਦੇ ਕੇ ਤੇ ਕਿਸਾਨਾਂ ਨੂੰ ਮੀਟਿੰਗ ਕਰਨ ਲਈ ਸੱਦ ਲਿਆ। ਅਜੇ 2 ਦਿਨ ਪਹਿਲਾਂ ਜਿਹੜੇ ਕਿਸਾਨਾਂ ਨੂੰ ਸਰਕਾਰ ਨੇ ਸੱਦਾ ਪੱਤਰ ਦੇ ਕੇ ਮੀਟਿੰਗ ਕਰਨ ਲਈ ਸੱਦਿਆ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਨੂੰ ਜੇਲ੍ਹਾਂ 'ਚ ਕਰਤਾ, ਸ਼ੰਭੂ ਖਨੌਰੀ ਬਾਰਡਰ ਤੋਂ ਮੋਰਚਾ ਹੂੰਝ ਦਿੱਤਾ ਤੇ ਹੁਣ ਅੱਜ ਫੇਰ ਮੀਟਿੰਗ ਦਾ ਸੱਦਾ ਪੱਤਰ ਦੇ ਕੇ ਕਿਸਾਨਾਂ ਨੂੰ ਤੇ ਮੀਟਿੰਗ ਲਈ ਸੱਦਿਆ ਜਾ ਰਿਹਾ ਹੈ। ਉਧਰ ਜਿਹੜੀ ਉਗਰਾਹਾਂ ਜਥੇਬੰਦੀ ਹੈ, ਉਹਨੇ ਇਸ ਮੀਟਿੰਗ ਦੇ ਸੱਦੇ ਨੂੰ ਕੋਰੀ ਨਾਂਹ ਕਰ ਦਿੱਤੀ ਹੈ, ਕਿਉਂਕਿ ਹੁਣ ਭਗਵੰਤ ਮਾਨ ਸਰਕਾਰ ਨੇ ਇੱਕ ਨਵਾਂ ਤਰੀਕਾ ਵਰਤਿਆ ਹੈ। ਦੇਖੋ, ਪਹਿਲਾਂ ਤਾਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਤੇ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਤੇ ਕਿਸਾਨ ਮਜ਼ਦੂਰ ਮੋਰਚਾ, ਇਹਨਾਂ ਤਿੰਨਾਂ ਧੜਿਆਂ ਦੇ ਵਿੱਚ ਜਿਹੜੀ ਕਿਸਾਨ ਜਥੇਬੰਦੀਆਂ ਦੀ ਤਾਕਤ ਹੈ, ਉਹ ਵੰਡੀ ਪਈ ਹੈ ਤੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਵੀ ਇਸ ਚੀਜ਼ ਦਾ ਖੂਬ ਫਾਇਦਾ ਉਠਾ ਰਹੀਆਂ ਨੇ। ਪਹਿਲਾਂ ਤਾਂ ਐਸਕੇਐਮ ਜਿਹੜਾ, ਉਹ ਜਦੋਂ ਚੰਡੀਗੜ੍ਹ ਜਾਣ ਦਾ ਸੱਦਾ ਦਿੱਤਾ ਸੀ, ਉਹਨੂੰ ਪੰਜਾਬ ਸਰਕਾਰ ਨੇ ਪੁਲਿਸ ਦੀ ਸਖਤੀ ਨਾਲ ਰੋਕਿਆ। ਫਿਰ ਜਿਹੜਾ ਸ਼ੰਭੂ ਖਨੌਰੀ ਦੇ ਉੱਪਰ ਦੂਜੀਆਂ ਜਥੇਬੰਦੀਆਂ ਦਾ ਮੋਰਚਾ ਸੀ, ਉਹਨੂੰ ਹੁਣ ਹੂੰਝ ਦਿੱਤਾ ਪੁਲਿਸ ਦੀ ਮਦਦ ਨਾਲ। ਤੇ ਫਿਰ ਹੁਣ ਜਿਹੜਾ ਸੰਯੁਕਤ ਕਿਸਾਨ ਮੋਰਚਾ ਭਾਰਤ ਹੈ ਵੱਖਰਾ ਤੇ ਜਿਹੜੀ ਉਗਰਾਹਾਂ ਜਥੇਬੰਦੀ ਹੈ, ਉਹਨੂੰ ਮੀਟਿੰਗ ਦਾ ਸੱਦਾ ਦੇ ਦਿੱਤਾ। ਹੁਣ ਇਹਦੇ ਉੱਪਰ ਕਈ ਸਾਰੇ ਸਵਾਲ ਨੇ, ਕਈ ਸਾਰੀਆਂ ਗੱਲਾਂ ਸੋਚਣ ਵਾਲੀਆਂ ਬਣਦੀਆਂ ਨੇ। ਹੁਣ ਇਹਦੇ ਉੱਪਰ ਫੇਰ ਜਿਹੜਾ ਸੰਯੁਕਤ ਕਿਸਾਨ ਮੋਰਚਾ ਭਾਰਤ ਤੇ ਉਗਰਾਹਾਂ ਜਥੇਬੰਦੀ, ਇਹਨਾਂ ਦੇ ਵਿੱਚ ਮਤਭੇਦ ਆ ਗਏ ਨੇ, ਕਿਉਂਕਿ ਉਗਰਾਹਾਂ ਜਥੇਬੰਦੀ ਨੇ ਇਹ ਕਹਿਤਾ ਵੀ ਅਸੀਂ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਕਰਨ ਨਹੀਂ ਜਾਣਾ। ਉਹ ਕਹਿੰਦੇ ਇਹਨਾਂ ਦਾ ਕੀ ਪਤਾ ਹੈ, ਮੀਟਿੰਗ ਲਈ ਬੁਲਾ ਕੇ ਤੇ ਸਾਨੂੰ ਫੇਰ ਫੜ ਲੈਣ, ਗ੍ਰਿਫਤਾਰ ਕਰ ਲੈਣ। ਜੋਗਿੰਦਰ ਸਿੰਘ ਉਗਰਾਹਾਂ ਕਹਿੰਦੇ ਸਾਨੂੰ ਇਤਬਾਰ ਹੀ ਨਹੀਂ ਰਹਿ ਗਿਆ, ਸਾਨੂੰ ਪੰਜਾਬ ਸਰਕਾਰ ਤੇ ਭਗਵੰਤ ਮਾਨ ਸਰਕਾਰ ਤੇ ਹੁਣ ਭਰੋਸਾ ਨਹੀਂ ਰਹਿ ਗਿਆ। ਉਧਰ ਬਹੁਤ ਸਾਰੇ ਕਿਸਾਨ ਆਗੂਆਂ ਨੇ ਕਿਹਾ ਕਿ ਜਿੱਦਾਂ ਪੰਜਾਬ ਸਰਕਾਰ ਨੇ ਪਹਿਲਾਂ ਮੀਟਿੰਗ ਲਈ ਬੁਲਾਏ ਗਏ ਕਿਸਾਨ ਆਗੂਆਂ ਨੂੰ ਫੜਿਆ ਤੇ ਜੇਲ੍ਹਾਂ 'ਚ ਕੀਤਾ, ਐਦਾਂ ਤਾਂ ਦੁਸ਼ਮਣ ਦੇਸ਼ ਵੀ ਨਹੀਂ ਕਰਦੇ। ਸੰਧੀ ਲਈ ਸੱਦ ਕੇ ਤੇ ਗ੍ਰਿਫਤਾਰੀਆਂ ਤਾਂ ਦੁਸ਼ਮਣ ਦੇਸ਼ ਵੀ ਨਹੀਂ ਕਰਦੇ ਹੁੰਦੇ। ਕਿਸਾਨ ਆਗੂ ਕਹਿੰਦੇ ਨੇ, ਐਦਾਂ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਨਾਲ ਪਹਾੜੀ ਰਾਜਿਆਂ ਨੇ ਤੇ ਮੁਗਲਾਂ ਨੇ ਕੀਤਾ ਸੀ ਵੀ ਬੈਠਕ ਲਈ ਬੁਲਾ ਕੇ ਉਸ ਤੋਂ ਬਾਅਦ ਸਹੁੰਆਂ ਖਾ ਕੇ ਤੇ ਫਿਰ ਵਿਸ਼ਵਾਸਘਾਤ ਕੀਤਾ। ਹੁਣ ਅੱਜ ਉਗਰਾਹਾਂ ਜਥੇਬੰਦੀ ਨੇ ਭਗਵੰਤ ਮਾਨ ਸਰਕਾਰ ਨਾਲ ਮੀਟਿੰਗ 'ਚ ਜਾਣ ਤੋਂ ਕਰ ਦਿੱਤੀ ਨਾਂਹ ਤੇ ਨਾਲੇ ਉਹ ਸਵਾਲ ਖੜ੍ਹੇ ਕਰ ਦਿੱਤੇ ਜਿਹੜੇ ਮੈਂ ਤੁਹਾਨੂੰ ਦੱਸੇ ਨੇ। ਉਧਰ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੀਆਂ ਦੂਜੀਆਂ ਜਥੇਬੰਦੀਆਂ, ਉਹ ਆਪਣੀ ਮੀਟਿੰਗ 'ਚ ਮੰਥਨ ਕਰ ਰਹੀਆਂ ਨੇ ਵੀ ਮੀਟਿੰਗ 'ਚ ਜਾਣਾ ਹੈ ਕਿ ਨਹੀਂ ਜਾਣਾ। ਸੰਯੁਕਤ ਕਿਸਾਨ ਮੋਰਚੇ ਦੀਆਂ ਕੁਝ ਜਥੇਬੰਦੀਆਂ ਕਹਿ ਰਹੀਆਂ ਵੀ ਦੇਖੋ, ਗੈਰਤ ਦਾ ਸਵਾਲ ਹੈ, ਪੰਜਾਬ ਸਰਕਾਰ ਸਾਡੇ ਨਾਲ ਖੇਡ ਖੇਡ ਰਹੀ ਹੈ, ਸਾਨੂੰ ਪਾੜ ਰਹੀ ਹੈ। ਜਥੇਬੰਦੀਆਂ ਕਹਿ ਰਹੀਆਂ ਨੇ ਕਿ ਜਿਹੜੀਆਂ ਦੂਜੀਆਂ ਸਰਵਣ ਪੰਧੇਰ, ਸੁਰਜੀਤ ਸਿੰਘ ਫੂਲ ਤੇ ਡੱਲੇਵਾਲ ਸਾਹਿਬ ਹੋਰਾਂ ਦੀਆਂ ਜਥੇਬੰਦੀਆਂ ਹੈ, ਉਹਨਾਂ ਨੂੰ ਪੰਜਾਬ ਸਰਕਾਰ ਇਹ ਦਿਖਾਉਣਾ ਚਾਹੁੰਦੀ ਹੈ ਕਿ ਇਹ ਵੇਖੋ ਤੁਹਾਡੇ ਕਿੰਨੇ ਉਲਟ ਨੇ, ਤੁਹਾਨੂੰ ਅਸੀਂ ਜੇਲ੍ਹਾਂ 'ਚ ਤੁੰਨਿਆ ਹੋਇਆ ਤੇ ਇਹਨਾਂ ਨੂੰ ਮੀਟਿੰਗ ਕਰਨ ਲਈ ਸੱਦਿਆ ਤੇ ਇਹ ਆ ਗਏ ਨੇ। ਇਸ ਤਰ੍ਹਾਂ ਕਿਸਾਨ ਤਾਕਤ ਨੂੰ ਸਰਕਾਰਾਂ ਪਾੜਨਾ ਚਾਹੁੰਦੀਆਂ ਤੇ ਪਹਿਲਾਂ ਤੋਂ ਹੀ ਟੁੱਟੀਆਂ ਹੋਈਆਂ ਜਿਹੜੀ ਕਿਸਾਨ ਤਾਕਤ ਹੈ, ਉਹਨੂੰ ਹੋਰ ਦੂਰ ਕਰਨਾ ਚਾਹੁੰਦੀਆਂ ਨੇ। ਮਤਲਬ ਪਾੜੋ ਤੇ ਰਾਜ ਕਰੋ ਦੀ ਜਿਹੜੀ ਨੀਤੀ ਹੈ, ਕਿਸਾਨ ਆਗੂਆਂ ਦੇ ਸੋਸ਼ਲ ਮੀਡੀਆ ਤੇ ਬਿਆਨ ਆ ਰਹੇ ਨੇ ਕਿ ਉਹ ਵਰਤੀ ਜਾ ਰਹੀ ਹੈ। ਹੁਣ ਤੁਸੀਂ ਇਹਦੇ ਬਾਰੇ ਆਪਣਾ ਬਿਆਨ ਲਿਖਿਓ, ਕਮੈਂਟ ਲਿਖਿਓ, ਤੁਹਾਨੂੰ ਕੀ ਲੱਗਦਾ ਹੈ, ਕੀ ਇੰਜ ਹੋ ਰਿਹਾ ਕਿ ਨਹੀਂ ਹੋ ਰਿਹਾ? ਹੁਣ ਜਦੋਂ ਪੰਜਾਬ ਸਰਕਾਰ ਨੇ ਕਿਸਾਨਾਂ ਦੇ ਉੱਪਰ ਐਦਾਂ ਪੁਲਿਸ ਦੀ ਸਖਤੀ ਦੇ ਨਾਲ ਕਿਸਾਨ ਲਹਿਰ ਨੂੰ ਕੁਚਲਣਾ ਸ਼ੁਰੂ ਕੀਤਾ ਹੈ, ਤਾਂ ਦੂਜੇ ਪਾਸੇ ਪੰਜਾਬ ਸਰਕਾਰ ਦੇ ਮੰਤਰੀ ਸਾਹਿਬਾਨਾਂ ਦੇ ਬਿਆਨ ਆ ਰਹੇ ਨੇ। ਉਹ ਕਹਿ ਰਹੇ ਨੇ, ਅਸੀਂ ਕਿਸਾਨਾਂ ਦੇ ਨਾਲ ਹਾਂ, ਕਿਸਾਨਾਂ ਦੀਆਂ ਮੰਗਾਂ ਠੀਕ ਨੇ। ਸਪੀਕਰ ਕੁਲਤਾਰ ਸਿੰਘ ਸੰਧਵਾਂ, ਮੰਤਰੀ ਲਾਲਜੀਤ ਸਿੰਘ ਭੁੱਲਰ, ਮੀਤ ਹੇਅਰ, ਮਤਲਬ ਪੰਜਾਬ ਸਰਕਾਰ ਦੇ ਸਾਰੇ ਐਮਐਲਏ ਤੇ ਮੰਤਰੀ ਦੋ ਗੱਲਾਂ ਬੋਲ ਰਹੇ ਨੇ, ਤੈਅਸ਼ੁਦਾ ਤੇ ਰੱਟੀਆਂ ਰਟਾਈਆਂ। ਪਹਿਲੀ ਵੀ ਵੇਖੋ ਜੀ, ਪੰਜਾਬ ਦੇ ਵਪਾਰੀਆਂ ਨੂੰ ਨੁਕਸਾਨ ਹੋ ਰਿਹਾ ਸੀ ਜਿਹੜਾ ਕਿਸਾਨਾਂ ਨੇ ਸੜਕਾਂ ਬੰਦ ਕੀਤੀਆਂ ਸੀ, ਤੇ ਦੂਜੀ, ਕਿਸਾਨਾਂ ਦੀਆਂ ਮੰਗਾਂ ਸਹੀ ਨੇ, ਅਸੀਂ ਇਹਨਾਂ ਨਾਲ ਸਹਿਮਤ ਹਾਂ, ਇਹ ਦਿੱਲੀ ਜਾ ਕੇ ਮੋਰਚਾ ਲਾਉਣ, ਅਸੀਂ ਵੀ ਇਹਨਾਂ ਦੇ ਮੋਰਚੇ ਦਾ ਸਾਥ ਦਿਆਂਗੇ। ਹੁਣ ਆਪਦੇ ਵੱਲੋਂ ਤਾਂ ਆਮ ਆਦਮੀ ਪਾਰਟੀ ਪੂਰੀ ਸਿਆਣਪ ਨਾਲ, ਪੂਰੀ ਰਣਨੀਤੀ ਨਾਲ ਇਹ ਸਾਰਾ ਕੁਝ ਕਰ ਰਹੀ ਹੈ, ਪਰ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਸਿਆਸੀ ਖੁਦਕੁਸ਼ੀ ਕਰ ਰਹੀ ਹੈ, ਸਿਆਸੀ ਤੌਰ ਤੇ ਆਤਮ ਹੱਤਿਆ ਕਰ ਰਹੀ ਹੈ, ਜੋ ਇਹ ਪੂਰਾ ਸਿਨੈਰੀਓ ਨਜ਼ਰ ਆ ਰਿਹਾ ਹੈ। ਹੁਣ ਦੇਖੋ, ਕਿਸਾਨਾਂ ਨੂੰ ਐਦਾਂ ਇਸ ਤਰੀਕੇ ਨਾਲ ਕੋਈ ਵੀ ਪੰਜਾਬ 'ਚ ਸਰਕਾਰ ਨਹੀਂ ਸੀ ਕੁਚਲਦੀ। ਕਿਉਂ? ਸਰਕਾਰਾਂ, ਹਕੂਮਤਾਂ ਨੂੰ ਪਤਾ ਹੈ ਕਿ ਕਿਸਾਨੀ ਦੇ ਨਾਲ ਪੰਜਾਬ ਦੀ ਲਗਭਗ 65-70% ਦੀ ਵੋਟ ਸਿੱਧੇ ਤੇ ਅਸਿੱਧੇ ਰੂਪ ਨਾਲ ਜੁੜੀ ਹੈ। ਤਾਂ ਇਸ ਕਰਕੇ ਕਿਸਾਨੀ ਦੇ ਨਾਲ ਇਸ ਤਰੀਕੇ ਨਾਲ ਕੋਈ ਸਰਕਾਰ ਨਹੀਂ ਸੀ ਚੱਲਦੀ। ਆਮ ਆਦਮੀ ਪਾਰਟੀ ਨੂੰ ਕਿਤੇ ਨਾ ਕਿਤੇ ਅਸੈਸਮੈਂਟ 'ਚ ਗੜਬੜ ਲੱਗ ਗਈ ਜਾਂ ਕੋਈ ਭੁਲੇਖਾ ਪੈ ਗਿਆ ਜਾਂ ਕੀ ਹੋ ਗਿਆ, ਪਤਾ ਨਹੀਂ। ਆਮ ਆਦਮੀ ਪਾਰਟੀ ਨੂੰ ਪਹਿਲਾਂ ਪਤਾ ਸੀ, ਵੋਟਾਂ ਤੋਂ ਪਹਿਲਾਂ, ਵੀ ਸਰਕਾਰ ਜੇ ਪੰਜਾਬ 'ਚ ਬਣਨੀ ਹੈ, ਕਿਸਾਨਾਂ ਦੇ ਹੱਕ 'ਚ ਬੋਲ ਕੇ, ਪੱਖ 'ਚ ਬੋਲ ਕੇ, ਮੋਦੀ ਸਰਕਾਰ ਦੇ ਖਿਲਾਫ ਬੋਲ ਕੇ, ਦਿੱਲੀ ਮੋਰਚੇ ਦੀ ਹਮਾਇਤ ਕਰਕੇ ਬਣਨੀ ਹੈ। ਪਰ ਹੁਣ ਉਸੇ ਹੀ ਆਮ ਆਦਮੀ ਪਾਰਟੀ ਨੂੰ ਉਹ ਰਣਨੀਤੀ, ਉਹ ਪੈਂਤੜਾ ਭੁੱਲ ਗਿਆ ਤੇ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਆਪਣਾ ਬਹੁਤ ਵੱਡਾ ਨੁਕਸਾਨ ਕਰਾ ਰਹੀ ਹੈ।
ਆਮ ਆਦਮੀ ਪਾਰਟੀ 'ਚ ਬੜੇ ਸਿਆਣੇ ਤੇਜ਼ ਤਰਾਰ ਲੀਡਰ ਹੈਗੇ ਨੇ, ਪਰ ਕਿਤੇ ਨਾ ਕਿਤੇ ਉਹ ਸਾਰੀ ਰਣਨੀਤੀ 'ਚ ਜਾਂ ਤਾਂ ਚੱਲ ਕੁਝ ਕੁ ਬੰਦਿਆਂ ਦੀ ਰਹੀ ਹੈ, ਜਿਨ੍ਹਾਂ ਨੂੰ ਪੰਜਾਬ ਦੇ ਪੂਰੇ ਜਿਹੜਾ ਧਰਾਤਲ ਹੈ, ਜੋ ਸਿਨੈਰੀਓ ਹੈ, ਉਹਦੀ ਕਿਤੇ ਨਾ ਕਿਤੇ ਸਮਝ ਦੇ ਵਿੱਚ ਗੜਬੜ ਹੋ ਰਹੀ ਹੈ, ਜਾਂ ਫਿਰ ਜਦੋਂ ਹਕੂਮਤ ਬਣ ਜਾਂਦੀ ਹੈ, ਸੱਤਾ ਬਣ ਜਾਂਦੀ ਹੈ, ਤਾਂ ਇੱਕ ਸੱਤਾ ਦਾ ਨਸ਼ਾ ਜਿਹੜਾ ਉਹ ਇਦਾਂ ਦੀ ਐਨਕ ਲਾ ਦਿੰਦਾ ਕਿ ਸਹੀ ਚੀਜ਼ਾਂ ਦਿਖਣੋਂ ਹਟ ਜਾਂਦੀਆਂ ਨੇ। ਇਦਾਂ ਦੀ ਚੀਜ਼ ਵੀ ਹੋ ਸਕਦੀ ਹੈ, ਕਿਉਂਕਿ ਕਾਂਗਰਸ ਦੀ ਜਦੋਂ ਸਰਕਾਰ ਬਣ ਜਾਂਦੀ ਹੈ, ਅੱਜ ਜਦੋਂ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ, ਉੱਥੇ ਕੀ ਡਰਾਮੇਬਾਜ਼ੀ ਚੱਲ ਰਹੀ ਹੈ। ਕਾਂਗਰਸ ਕਹਿ ਰਹੀ ਹੈ ਵੀ ਅਸੀਂ ਕਿਸਾਨਾਂ ਦੇ ਪੱਖ 'ਚ ਹਾਂ, ਆਮ ਆਦਮੀ ਪਾਰਟੀ ਕਿਸਾਨਾਂ ਦਾ ਨੁਕਸਾਨ ਕਰ ਰਹੀ ਹੈ, ਇਹ ਧੱਕਾ ਕਰ ਰਹੀ ਹੈ। ਤੇ ਆਮ ਆਦਮੀ ਪਾਰਟੀ ਅੱਗੋਂ ਕਹਿ ਰਹੀ ਹੈ ਵੀ ਤੁਸੀਂ ਵੀ ਐਵੇਂ ਹੀ ਕਰਦੇ ਰਹੇ ਹੋ, ਤੁਸੀਂ ਵੀ ਕਿਸਾਨਾਂ ਨੂੰ ਐਂ ਹੀ ਰੋਲਦੇ ਰਹੇ ਹੋ, ਕੁੱਟਦੇ ਰਹੇ ਹੋ। ਕਹਿਣ ਦਾ ਭਾਵ ਮੁੱਕਰ ਇਹਨਾਂ 'ਚ ਕੋਈ ਨਹੀਂ ਰਿਹਾ ਵੀ ਅਸੀਂ ਨਹੀਂ ਕਰਦੇ ਰਹੇ, ਜਾਂ ਜਦੋਂ ਸਾਡੀ ਸਰਕਾਰ ਹੁੰਦੀ ਹੈ ਉਦੋਂ ਅਸੀਂ ਨਹੀਂ ਕਰਦੇ, ਇਸ ਤੋਂ ਕੋਈ ਨਹੀਂ ਮੁੱਕਰ ਰਿਹਾ। ਇੱਕ ਦੂਜੇ ਨੂੰ ਕਹਿ ਰਹੇ ਨੇ ਵੀ ਤੁਸੀਂ ਵੀ ਕਰਦੇ ਰਹੇ ਹੋ, ਤੁਸੀਂ ਵੀ ਕਰਦੇ ਰਹੇ ਹੋ, ਕਿਉਂਕਿ ਤੁਸੀਂ ਕਰਦੇ ਰਹੇ ਹੋ, ਇਸ ਕਰਕੇ ਅਸੀਂ ਵੀ ਕਰ ਸਕਦੇ ਹਾਂ। ਹੁਣ ਇੱਥੇ ਤੁਸੀਂ ਦੱਸੋ ਵੀ ਇਹ ਚੱਲ ਕੀ ਰਿਹਾ। ਹੁਣ ਜਿਹੜੀ ਗੱਲ ਕਿਸਾਨ ਕਹਿ ਰਹੇ ਨੇ, ਕਿਸਾਨ ਕਹਿੰਦੇ ਨੇ ਕਿ ਸ਼ਰੇਆਮ ਪੰਜਾਬ ਦੇ ਵਿੱਚ ਝੂਠ ਬੋਲੇ ਜਾ ਰਹੇ ਨੇ। ਪਹਿਲਾਂ ਤਾਂ ਕਿਸਾਨ ਕਹਿੰਦੇ ਨੇ ਕਿ ਮੁੱਖ ਮੰਤਰੀ ਸਾਹਿਬ ਨੇ ਸਾਡੀਆਂ ਮੰਗਾਂ ਕਹਿ ਦਿੱਤਾ ਵੀ ਕੇਂਦਰ ਨਾਲ ਸੰਬੰਧਿਤ ਹੈ, ਪੰਜਾਬ ਨਾਲ ਸੰਬੰਧਿਤ ਹੀ ਮੰਗ ਕੋਈ ਨਹੀਂ। ਕਿਸਾਨ ਕਹਿੰਦੇ ਵੀ ਦਿੱਲੀ ਅੰਦੋਲਨ ਵੇਲੇ ਆਮ ਆਦਮੀ ਪਾਰਟੀ ਵੀ ਜ਼ੋਰ ਲਾ ਲਾ ਕਹਿੰਦੀ ਰਹੀ ਵੀ ਖੇਤੀ ਦੇ ਉੱਪਰ ਕਾਨੂੰਨ ਬਣਾਉਣ ਦਾ ਤੇ ਖੇਤੀ ਬਾਰੇ ਫੈਸਲੇ ਲੈਣ ਦਾ ਅਧਿਕਾਰ ਸੂਬਿਆਂ ਦਾ ਅਧਿਕਾਰ ਹੈ। ਇਹ ਤਾਂ ਜਿਹੜੀ ਰਾਜ ਸੂਚੀ ਹੈ ਉਹਦੇ 'ਚ ਲਿਖਿਆ ਅਧਿਕਾਰ ਹੈ। ਤੇ ਅੱਜ ਕਿਸਾਨ ਕਹਿੰਦੇ ਨੇ ਕਿ ਭਗਵੰਤ ਮਾਨ ਸਰਕਾਰ ਨੂੰ ਇੰਜ ਲੱਗਦਾ ਵੀ ਸੂਬਿਆਂ ਨਾਲ ਤਾਂ ਕਿਸਾਨਾਂ ਦਾ ਕੋਈ ਲੈਣਾ ਦੇਣਾ ਹੀ ਨਹੀਂ, ਸਾਰਾ ਲੈਣਾ ਦੇਣਾ ਕੇਂਦਰ ਨਾਲ ਹੈ। ਤੇ ਇਹੋ ਗੱਲ ਤਾਂ ਕੇਂਦਰ ਚਾਹੁੰਦਾ ਵੀ ਹਾਂ, ਖੇਤੀ ਬਾਰੇ ਫੈਸਲੇ ਲੈਣ ਦਾ ਅਧਿਕਾਰ ਸਾਨੂੰ ਦੇ ਦਿਓ। ਹੁਣ ਇੱਥੇ ਕਿਸਾਨ ਕਹਿੰਦੇ ਨੇ ਕਿ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਡਬਲ ਚੱਲ ਰਹੀ ਹੈ, ਦੋਗਲੀ ਚੱਲ ਰਹੀ ਹੈ। ਦੂਜੇ ਪਾਸੇ ਕਿਸਾਨ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਵਪਾਰੀ ਵਰਗ ਦੀਆਂ ਵੋਟਾਂ ਮੁੱਠੀ 'ਚ ਕਰਨ ਲਈ ਲਗਾਤਾਰ ਇਹ ਕਹਿ ਰਹੀ ਹੈ ਕਿ ਵਪਾਰੀਆਂ ਨੂੰ ਨੁਕਸਾਨ ਹੋ ਰਿਹਾ, ਵਪਾਰੀਆਂ ਨੂੰ। ਪਰ ਵਪਾਰੀ ਵਰਗ ਦੀ ਵੋਟ ਤਾਂ ਕਿਸਾਨ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਕੋਲ ਸਾਰੀ ਜਾਣੀ ਨਹੀਂ, ਕੁਝ ਵੋਟ ਬੀਜੇਪੀ ਕੋਲ ਰਹਿਣੀ ਰਹਿਣੀ ਹੈ, ਕੁਝ ਕਾਂਗਰਸ ਕੋਲ ਰਹਿਣੀ ਰਹਿਣੀ ਹੈ। ਤੇ ਆਮ ਆਦਮੀ ਪਾਰਟੀ ਦੀ ਜੇ ਇਹ ਸਾਰੀ ਰਣਨੀਤੀ ਨਾਲ 1% ਵੋਟ ਵਧੀ, ਤਾਂ ਦੂਜੇ ਪਾਸੋਂ ਕਿਸਾਨੀ ਦੀ ਹੋ ਸਕਦਾ ਹੈ 10, 15 ਜਾਂ 18, 20% ਵੋਟ ਕੱਟੀ ਵੀ ਜਾ ਸਕਦੀ ਹੈ।
ਸੋ ਆਮ ਆਦਮੀ ਪਾਰਟੀ ਵੀ ਸਿਆਸੀ ਗੋਟੀਆਂ ਖੇਡਣ 'ਚ ਬੜੀ ਮਾਹਰ ਹੋ ਚੁੱਕੀ ਹੈ, ਤਜਰਬੇਕਾਰ ਹੋ ਚੁੱਕੀ ਹੈ। ਪਰ ਵੈਸੇ ਜੇ ਇੰਨੀ ਮਾਹਰ ਹੋਈ ਹੁੰਦੀ ਤਾਂ ਦਿੱਲੀ 'ਚ ਮਾਰ ਨਾ ਖਾਂਦੇ। ਦਿੱਲੀ ਦੇ ਵਿੱਚ ਸਾਰੀ ਪਾਰਟੀ ਵਿਹਲੀ ਕਰਤੀ ਨਾ ਅਗਲਿਆਂ ਨੇ। ਮਨੀਸ਼ ਸਿਸੋਦੀਆ ਸਾਹਿਬ, ਸਤਿੰਦਰ ਜੈਨ, ਕੇਜਰੀਵਾਲ, ਸਾਰੇ ਹੀ ਵਿਹਲੇ ਕਰਤੇ ਦਿੱਲੀ ਵਾਲਿਆਂ ਨੇ। ਉਹ ਹੁਣ ਸਾਰੇ ਹੀ ਪੰਜਾਬ ਆ ਗਏ। ਕੇਜਰੀਵਾਲ ਸਾਹਿਬ ਪੰਜਾਬ ਚੋਂ ਰਾਜ ਸਭਾ ਮੈਂਬਰ ਬਣਨ ਦੀ ਕੋਸ਼ਿਸ਼ 'ਚ ਨੇ ਆਉਣ ਵਾਲੇ ਟਾਈਮ 'ਚ, ਔਰ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਨੂੰ ਪੰਜਾਬ ਦੇ ਇੰਚਾਰਜ ਲਾ ਦਿੱਤਾ। ਮਤਲਬ ਜਿਹੜੇ ਉਧਰੋਂ ਵਿਹਲੇ ਹੋਏ, ਉਹ ਪੰਜਾਬ 'ਚ ਲਾਏ ਜਾ ਰਹੇ ਨੇ। ਤੇ ਪਰ ਜੇ ਪੰਜਾਬ 'ਚੋਂ ਵੀ ਜਨਤਾ ਨੇ ਵਿਹਲੇ ਕਰਤੇ ਆਮ ਆਦਮੀ ਪਾਰਟੀ ਵਾਲੇ, ਤੇ ਫੇਰ ਕਿੱਥੇ ਲੱਗਣਗੇ? ਫਿਰ ਇੰਨਾ ਹੀ ਮੋਰਚਿਆਂ 'ਚ ਆਉਣਾ ਪੈ ਸਕਦਾ। ਹੋ ਸਕਦਾ ਕਿ ਆਉਣ ਵਾਲੇ ਟਾਈਮ 'ਚ ਪੰਜਾਬ 'ਚ ਕਿਸਾਨਾਂ, ਮਜ਼ਦੂਰਾਂ, ਬੇਰੁਜ਼ਗਾਰਾਂ ਦੇ ਸਭ ਤੋਂ ਵੱਧ ਧਰਨੇ ਫਿਰ ਆਮ ਆਦਮੀ ਪਾਰਟੀ ਨੂੰ ਲਾਉਣੇ ਤੇ ਲਵਾਉਣੇ ਪੈਣ। ਪਰ ਕਹਿੰਦੇ ਨੇ, "ਪੀਛੇ ਪਛਤਾਇਆ ਕਿਆ ਹੋਤ ਜਬ ਚਿੜੀਆ ਚੁਗ ਗਈ ਖੇਤ।" ਇਹ ਹੋ ਸਕਦਾ ਹੈ। ਫਿਰ ਹੋ ਸਕਦਾ ਹੈ ਕਿ ਲੋਕ ਇਹ ਸਮਝਣ ਲੱਗ ਜਾਣ ਵੀ ਅਸੀਂ ਤੁਹਾਨੂੰ ਵੇਖਿਆ ਹੋਇਆ, ਹੁਣ ਤੁਸੀਂ ਸਾਡੇ ਲਈ ਧਰਨੇ ਲਾ ਲਓ, ਜੋ ਮਰਜ਼ੀ ਕਰ ਲਓ, ਅਸੀਂ ਤੁਹਾਨੂੰ ਉਸ ਥਾਂ ਤੇ ਰੱਖਾਂਗੇ ਜਿਹੜੀ ਤੇ ਅਸੀਂ ਦੂਜੀਆਂ ਪਾਰਟੀਆਂ ਨੂੰ ਪਹਿਲਾਂ ਰੱਖ ਚੁੱਕੇ ਹਾਂ। ਤੇ ਇਸ ਸਾਰੇ ਸੀਨ ਚੋਂ ਜਿਹੜੇ ਨਵੇਂ ਉੱਠ ਰਹੇ ਨੇ, ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੈਠਾ ਵੀ ਅੰਮ੍ਰਿਤਪਾਲ ਜਿੱਤ ਗਿਆ, ਤੇ ਜਿਨ੍ਹਾਂ ਤੇ ਕਈ ਸਵਾਲ ਉੱਠੇ ਹੋਏ ਨੇ, ਪਹਿਲਾਂ ਉਠਾਏ ਹੋਏ ਨੇ ਸਿਆਸੀ ਪਾਰਟੀਆਂ ਤੇ ਹੋਰ ਲੋਕਾਂ ਨੇ, ਪਰ ਉਹਨਾਂ ਦਾ ਦਾਅ ਵੀ ਲੱਗ ਸਕਦਾ ਹੈ, ਉਹ ਵੀ ਅੱਗੇ ਆ ਸਕਦੇ ਨੇ, ਕਿਉਂਕਿ ਪਹਿਲਿਆਂ ਨੂੰ ਲੋਕਾਂ ਨੇ ਵੇਖ ਲਿਆ। ਤੇ ਆਮ ਆਦਮੀ ਪਾਰਟੀ ਜੇ ਆਹ ਰੰਗ ਦਿਖਾਏਗੀ ਤਾਂ ਫਿਰ ਆਮ ਆਦਮੀ ਪਾਰਟੀ ਦਾ ਜਿਹੜਾ ਝਾੜੂ ਆ, ਉਹ ਦਿੱਲੀ ਵਾਂਗ ਪੰਜਾਬ 'ਚ ਵੀ ਬਿਖਰ ਸਕਦਾ ਹੈ। ਪਰ ਅੱਜ ਜਦੋਂ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ, ਤਾਂ ਵਿਧਾਨ ਸਭਾ ਦੇ ਇਸ ਸੈਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਜਿਹੜੇ ਸਵਾਲ ਪੁੱਛੇ ਜਾ ਰਹੇ ਨੇ, ਉਹਨਾਂ ਸਵਾਲਾਂ ਦੇ ਜਵਾਬ ਆਮ ਆਦਮੀ ਪਾਰਟੀ ਨੂੰ ਦੇਣੇ ਪੈਣਗੇ ਵਿਧਾਨ ਸਭਾ 'ਚ ਜਾਂ ਲੋਕਾਂ ਦੀ ਕਚਹਿਰੀ 'ਚ। ਆਮ ਆਦਮੀ ਪਾਰਟੀ ਲੋਕਾਂ ਨੂੰ ਕਹਿੰਦੀ ਰਹੀ ਹੈ ਸਰਕਾਰ ਬਣਨ ਤੋਂ ਪਹਿਲਾਂ, ਸਵਾਲ ਕਰਿਆ ਕਰੋ, ਤੁਸੀਂ ਲੀਡਰਾਂ ਨੂੰ ਸਵਾਲ ਨਹੀਂ ਕਰਦੇ, ਰਾਜਨੇਤਾਵਾਂ ਨੂੰ ਘੇਰਿਆ ਕਰੋ ਸਵਾਲਾਂ ਨਾਲ। ਭਗਵੰਤ ਮਾਨ ਸਾਹਿਬ ਸਿਖਾਉਂਦੇ ਰਹੇ ਨੇ। ਤੇ ਅੱਜ ਜੇ ਲੋਕ ਸਵਾਲ ਕਰਨ ਲੱਗੇ ਨੇ ਤਾਂ ਫਿਰ ਉਹ ਚੰਗੇ ਨਹੀਂ ਲੱਗਦੇ। ਕੀ ਆਮ ਆਦਮੀ ਪਾਰਟੀ ਦਾ ਸਵਾਲ ਕਰਾਉਣ ਦਾ ਫਾਰਮੂਲਾ ਇਹ ਤਾਂ ਨਹੀਂ ਵੀ ਸਵਾਲ ਕਰੋ ਪਰ ਦੂਜਿਆਂ ਨੂੰ ਕਰੋ, ਸਾਨੂੰ ਨਾ ਕਰੋ? ਆਵਾਜ਼ ਉਠਾਓ, ਪਰ ਜੇ ਦੂਜੀਆਂ ਸਰਕਾਰਾਂ ਹੋਣ ਤੇ ਉਠਾਓ, ਜੇ ਸਾਡੀ ਹੋਵੇ ਫੇਰ ਨਾ ਉਠਾਓ। ਜੇ ਤਾਂ ਆਮ ਆਦਮੀ ਪਾਰਟੀ ਦਾ ਫਾਰਮੂਲਾ ਇਹ ਆ, ਤਾਂ ਫਿਰ ਇਹ ਠੀਕ ਨਹੀਂਗਾ। ਸੋ ਕਿਸਾਨਾਂ ਦੇ ਪੁੱਤ ਆਪਾਂ ਵੀ ਆ। ਭਗਵੰਤ ਮਾਨ ਸਾਹਿਬ ਵੀ ਇਹ ਮੰਨਦੇ ਨੇ ਕਿ ਮੈਂ ਕਿਸਾਨ ਦਾ ਪੁੱਤ ਹਾਂ, ਪਰ ਅੱਜ ਜਿਸ ਤਰੀਕੇ ਦੇ ਨਾਲ ਕੇਂਦਰ ਨੇ ਕਿਸਾਨਾਂ ਨੂੰ ਰੋਕਿਆ ਸ਼ੰਭੂ ਖਨੌਰੀ, ਕੇਂਦਰ ਨੇ ਹੀ ਕੰਧਾਂ ਕੀਤੀਆਂ, ਕੇਂਦਰ ਨੇ ਹੀ ਸੜਕਾਂ ਰੋਕੀਆਂ, ਤੇ ਜਿੱਦਾਂ ਆਮ ਆਦਮੀ ਪਾਰਟੀ ਜ਼ੋਰ ਲਾ ਰਹੀ ਹੈ ਪਿਛਲੇ ਦਿਨਾਂ ਤੋਂ ਕਿ ਪੰਜਾਬ ਦੇ ਕਿਸਾਨਾਂ ਨੇ ਸੜਕਾਂ ਰੋਕੀਆਂ, ਆਮ ਆਦਮੀ ਪਾਰਟੀ ਇਹ ਬਹੁਤ ਵੱਡੀ ਗਲਤੀ ਕਰ ਰਹੀ ਹੈ। ਆਮ ਆਦਮੀ ਪਾਰਟੀ ਦੇ ਕਿੰਨੇ ਸਾਰੇ ਮੰਤਰੀ ਪਿਛਲੇ ਟਾਈਮ 'ਚ ਡੱਲੇਵਾਲ ਸਾਹਿਬ ਕੋਲ ਮਰਨ ਵਰਤ ਤੇ ਜਾ ਕੇ ਆਏ ਸੀ। ਉਦੋਂ ਕਹਿੰਦੇ ਸੀ ਵੀ ਕੇਂਦਰ ਨੇ ਰੋਕਿਆ ਹੋਇਆ, ਕੇਂਦਰ ਸੜਕਾਂ ਕਿਉਂ ਨਹੀਂ ਖੋਲ੍ਹਦਾ? ਤੇ ਜਦ ਕੇਂਦਰ ਅੱਗੇ ਪੇਸ਼ ਨਹੀਂ ਗਈ ਤੇ ਫਿਰ ਨਾਂ ਹੀ ਕਿਸਾਨਾਂ ਦਾ ਲਾਤਾ ਵੀ ਸੜਕਾਂ ਹੀ ਇਹਨਾਂ ਨੇ ਰੋਕੀਆਂ ਸੀ, ਫਿਰ ਚੱਕ ਹੀ ਕਿਸਾਨ ਲਏ ਨੇ। ਸੋ ਆਮ ਆਦਮੀ ਪਾਰਟੀ ਨੂੰ ਇਹ ਜਿਹੜੀ ਨਵੀਂ ਰਣਨੀਤੀ ਹੈ, ਇਹਦੇ ਬਾਰੇ ਦੁਬਾਰਾ ਵਿਚਾਰਨਾ ਚਾਹੀਦਾ ਹੈ, ਨਹੀਂ ਤਾਂ ਸਿਆਸੀ ਤੌਰ ਤੇ ਆਮ ਆਦਮੀ ਪਾਰਟੀ ਨੂੰ ਵੱਡਾ ਨੁਕਸਾਨ ਉਠਾਉਣਾ ਪੈ ਸਕਦਾ ਹੈ। ਬਾਕੀ ਉਹ ਸਿਆਣੇ ਨੇ, ਸਮਝਦਾਰ ਨੇ, ਆਪਾਂ ਨੂੰ ਤਾਂ ਉਹਨਾਂ ਨਾਲੋਂ ਬੁੱਧੀ ਵੈਸੇ ਹੀ ਘੱਟ ਹੈ। ਜੇ ਉਹਨਾਂ ਜਿੰਨੀ ਹੁੰਦੀ ਤੇ ਫਿਰ ਅਸੀਂ ਵੀ ਰਾਜ ਕਰ ਰਹੇ ਹੁੰਦੇ। ਤੁਹਾਡਾ ਕੀ ਕਹਿਣਾ ਹੈ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਦਿਓ। ਬਹੁਤ ਮਿਹਰਬਾਨੀ, ਸ਼ੁਕਰੀਆ ਭਰਾਓ। ਆਉਣ ਵਾਲਾ ਜੋ ਨਵਾਂ ਅਪਡੇਟ ਹੈ, ਦੁਬਾਰਾ ਫੇਰ ਤੁਹਾਡੇ ਨਾਲ ਸਾਂਝਾ ਕਰਾਂਗੇ। ਡੈਮੋਕ੍ਰੇਸੀ ਹੈ, ਜਮਹੂਰੀਅਤ ਹੈ, ਜੇ ਹੈ ਤਾਂ ਆਪਣੇ ਵਿਚਾਰ ਵੀ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਬਹੁਤ ਮਿਹਰਬਾਨੀ।